ਹਾਂਜੀ ਸਰ ਜੀ, ਅੱਜ ਅਸੀਂ ਇੱਥੇ ਆਏ ਹਾਂ ਜਸਵਿੰਦਰ ਮਜਾਰਾ ਦੇ ਦਫ਼ਤਰ ਵਿੱਚ, ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਜਸਵਿੰਦਰ ਜੀ ਦਾ ਧੰਨਵਾਦ ਔਰ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ। ਇਹਨਾਂ ਨੇ ਆਪਣਾ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ। ਇਹਨਾਂ ਨੇ ਆਪਣਾ ਡਰਾਈਵਿੰਗ ਸਕੂਲ ਖੋਲ੍ਹਿਆ ਔਰ ਸਾਡੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਹੈ। ਮੈਨੂੰ ਇਹਨਾਂ ਨੇ ਬੁਲਾਇਆ ਸੀਗਾ ਕਿ ਤੁਸੀਂ ਇਹਦਾ ਉਦਘਾਟਨ ਕਰ ਦਿਓ, ਸੋ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਬਹੁਤ ਵਧੀਆ ਇਨਸਾਨ ਹੈ ਔਰ ਇਹਨਾਂ ਨੇ ਨਵਾਂ ਕਾਰੋਬਾਰ ਜਿਹੜਾ ਸ਼ੁਰੂ ਕੀਤਾ ਹੈ, ਅਕਾਲ ਪੁਰਖ ਅੱਗੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਨੂੰ ਉਸ ਕੰਮ ਦੇ ਵਿੱਚ ਤਰੱਕੀ ਬਖਸ਼ਣ ਔਰ ਇਹ ਜਿਸ ਤਰ੍ਹਾਂ ਇਮਾਨਦਾਰੀ ਨਾਲ ਪਹਿਲਾਂ ਕੰਮ ਕਰਦੇ ਆ, ਉਸੇ ਤਰ੍ਹਾਂ ਕਰਦੇ ਰਹਿਣ ਔਰ ਇਹਨਾਂ ਦਾ ਜਿਹੜਾ ਕਾਰੋਬਾਰ ਹੈ, ਜਿਹੜਾ ਵੀ ਇਹਨਾਂ ਨੇ ਹੋਰ ਨਵਾਂ ਹੋਰ ਵੀ ਸ਼ੁਰੂ ਕੀਤਾ ਹੈ, ਉਹ ਵੀ ਤਰੱਕੀਆਂ ਬਖਸ਼ੇ ਪ੍ਰਮਾਤਮਾ।
ਧੰਨਵਾਦ ਜੀ।
ਬੰਦੇ ਗਰੀਬ ਤਬਕੇ ਦੇ ਆ ਜਾਂ ਕੋਈ ਘੱਟ ਫੀਸ ਦੇਣ ਵਾਲਾ ਹੈ, ਉਹ 15 ਦਿਨ ਚ ਹੀ ਟ੍ਰੇਨਡ ਕਰ ਦੇਣਾ ਜੀ, ਅਸੀਂ ਮਹੀਨਾ ਲਾਣਾ ਹੀ ਨਹੀਂ। ਤੇ ਬਾਕੀ ਜਿੱਦਾਂ ਸਾਡੀਆਂ ਬੀਬੀਆਂ ਆ, ਭੈਣਾਂ ਆ, ਉਹਨਾਂ ਨੂੰ ਮੈਂ ਫੈਸਿਲਿਟੀ ਦਊਂਗਾ ਜੀ, ਜਿੱਦਾਂ ਮਹਿੰਦੀਪੁਰ, ਸੈਣਾ ਤੇ ਬਲਾਚੌਰ ਚ ਉਹਨਾਂ ਨੂੰ ਘਰੋਂ ਹੀ ਲੈ ਕੇ ਜਾਵਾਂਗੇ, ਘਰੇ ਹੀ ਛੱਡ ਦੇਵਾਂਗੇ, ਇੱਥੇ ਆਉਣ ਦੀ ਲੋੜ ਨਹੀਂ ਪਏਗੀ।
ਚਾਹੁੰਦਾ ਮੈਂ ਸਾਡੀਆਂ ਜਿਹੜੀਆਂ ਸਮਾਜ ਦੇ ਵਿੱਚ ਡਿਊਟੀਆਂ ਬਣਦੀਆਂ ਧੀਆਂ ਦੇ ਪ੍ਰਤੀ, ਆਪਣੀਆਂ ਭੈਣਾਂ ਦੇ ਪ੍ਰਤੀ ਬਣਦੀਆਂ।
ਪਰਮਾਤਮਾ ਦਾ ਫਲ ਵੀ ਲਾਇਆ ਹੈ ਔਰ ਜਿਹੜੀ ਇਹਨਾਂ ਨੇ ਸੋਚ, ਬਹੁਤ ਵਧੀਆ ਸੋਚ ਸੋਚੀ ਹੈ, ਜਿਹੜਾ ਆਪਣਾ ਕਾਰੋਬਾਰ ਬਣਾਇਆ, ਪਰਮਾਤਮਾ ਕਰੇ ਇਹਨਾਂ ਦੇ ਕੰਮ 'ਚ।